ਚਲੋ, ਆਹ ਤਾਂ ਤਿਆਰ ਹੋ ਗਏ ਆ। ਇੱਕ ਨੂੰ ਤਰਪਾਈ ਰਹਿੰਦੀ ਆ, ਉਹ ਵੀ ਕਰ ਹੀ ਲਵਾਂ। ਕਹਿੰਦੀ ਸੀਗੀ ਅੱਜ ਫੜਾ ਦਿਓ, ਤੇ ਹੁਣ ਦੇਖਦੀ ਆ, ਫੜਾ ਕੇ ਆਉਂਦੀ ਆ ਉਹਨਾਂ ਦੇ ਕੱਪੜੇ। ਤੇ ਉਹਨਾਂ ਨੂੰ ਆਇਆ ਆ ਵਿਆਹ। ਮਸੀਂ ਤਾਂ ਕੰਮ ਨਿਬੜਦਾ ਹੈ, ਕਿਹੜੇ ਵੇਲੇ ਬੰਦਾ ਸੀਵੇਂ, ਟਾਈਮ ਲੱਗਦਾ ਨਹੀਂ ਸਾਰੀ ਦਿਹਾੜੀ। ਵੀ ਤਰਪਾਈ ਰਹਿੰਦੀ ਆ ਹਜੇ ਕਰਨ ਵਾਲੀ। ਫੇਰ ਕੋਈ ਨਾ ਕੋਈ ਆ ਜਾਂਦਾ ਹੈ, ਪਿੱਛੇ ਹੀ ਕੰਮ ਰਹਿ ਜਾਂਦਾ ਹੈ। ਤੇ ਮੈਂ ਇਹਦੀ ਥੋੜ੍ਹੀ ਜਿਹੀ ਤਰਪਾਈ ਰਹਿੰਦੀ, ਕਰ ਹੀ ਲਵਾਂ।
ਲਖੀਰ।
ਹਾਂਜੀ।
ਕੀ ਕਰੀ ਜਾਂਦੀ ਆ?
ਕੁਛ ਨਹੀਂ, ਉਹ ਸੂਟ ਸੀਗੇ ਦੇਣੇ ਤੇ ਇੱਕ ਦੋ ਦੀ ਤਰਪਾਈ ਰਹਿੰਦੀ ਸੀਗੀ, ਮੈਂ ਕਿਹਾ ਕਰ ਹੀ ਲਵਾਂ, ਕੰਮ ਨਿਬੇੜ ਹੀ ਦੇਵਾਂ ਇਹਨਾਂ ਦਾ।
ਯਾਰ, ਘੁੱਟ ਚਾਹ ਹੀ ਬਣਾ ਦਿੰਦੀ।
ਹਾਏ ਰੱਬਾ, ਹੁਣੇ ਮੈਂ ਬੈਠੀ ਆ, ਆ ਘਰ ਦਾ ਸਾਰਾ ਹੀ ਕੰਮ ਨਿਬੇੜਿਆ, ਫੇਰ ਮੈਂ ਬੈਠੀ ਆ ਦੋ, ਮੈਂ ਕਿਹਾ ਆਪਣੇ ਜਿਹੜੇ ਸੂਟ ਆ ਪੂਰੇ ਕਰ ਹੀ ਦੇਵਾਂ।
ਉਹ ਕਿੰਨਾ ਕੁ ਵੱਡਾ ਕੰਮ ਆ ਇਹ? ਦੋ ਘੁੱਟ ਚਾਹ ਹੀ ਤਾਂ ਬਣਾਉਣੀ ਸੀਗੀ।
ਤੁਸੀਂ ਬਣਾ ਲਓ ਤਾਂ, ਨਾਲੇ ਇੱਕ ਕੱਪ ਮੈਨੂੰ ਬਣਾ ਦਿਓ, ਮੈਂ ਵੀ ਤਾਂ ਥੱਕੀ ਹੋਈ ਆ ਸਵੇਰ ਦੀ ਕੰਮ ਕਰਦੀ।
ਨਾ ਹੈ ਨਾ, ਤੂੰ ਲੱਗੀ ਤੇ ਰਹਿੰਦੀ, ਤੈਨੂੰ ਕੁਝ ਬਚਦਾ ਵੀ ਆ?
ਮੈਂ ਤਾਂ ਹਾਈ ਬਚਦਾ ਕਰਕੇ ਇੰਨੀ ਮਿਹਨਤ ਕਰਦੀ ਆ। ਤੁਹਾਨੂੰ ਕਿਹੜਾ ਪਤਾ ਲੱਗਦਾ ਘਰ 'ਚ ਜਦੋਂ ਕੋਈ ਚੀਜ਼ ਚਾਹੀਦੀ ਆ, ਮੈਂ ਆਪੇ ਹੀ ਲੈ ਆਉਂਦੀ ਆ। ਤੁਹਾਨੂੰ ਤਾਂ ਮੈਂ ਪੁੱਛਦੀ ਵੀ ਨਹੀਂ।
ਚਲ ਬਾਅਦ ਚ ਕਰ ਲਈ ਠਹਿਰ ਕੇ, ਪਹਿਲਾਂ ਚਾਹ ਤਾਂ ਬਣਾ ਦੇ ਯਾਰ।
ਹਾਏ, ਤੁਸੀਂ ਨਾ ਮੈਨੂੰ ਕਿਤੇ ਕੰਮ ਪੂਰਾ ਕਰਨ ਦੇ ਦਿਓ।
ਤੂੰ ਤਾਂ ਏਦਾਂ ਹੀ ਕਰਦੀ ਰਿਹਾ ਕਰ ਜਦੋਂ ਕੋਈ ਕੰਮ ਕਹਿ ਦਈਏ ਤਾਂ।
ਹੋਰ ਕੌਣ ਕਰਦਾ ਘਰ ਦਾ ਸਾਰਾ ਕੰਮ? ਮੈਂ ਹੀ ਕਰਦੀ ਆ।
ਚਲ ਕਰ ਲੈ, ਕੋਈ ਨਹੀਂ, ਬਣਾ ਲੈਂਦਾ ਮੈਂ ਆਪੇ ਚਾਹ।
ਬਣਾ ਲਓ, ਮੈਨੂੰ ਮਾੜਾ ਜਿਹਾ ਕੰਮ ਪੂਰਾ ਕਰ ਲੈਣ ਦਿਓ, ਅੱਜ ਦੇਣੇ ਆ ਸੂਟ। ਸਵੇਰੇ ਵੀ ਉਹਨਾਂ ਦਾ ਫੋਨ ਆਇਆ ਸੀ, ਉਹਨਾਂ ਨੇ ਜਾਣਾ ਵਿਆਹ। ਉਹ ਕਹਿੰਦੇ ਫੜਾ ਜਿਓ ਮੈਨੂੰ ਸੂਟ ਤਕਾਲਾਂ ਨੂੰ, ਮੈਂ ਫੜਾ ਕੇ ਆਉਣੇ ਆ। ਚਾਹ ਦਾ ਇੱਕ ਕੱਪ ਹੀ ਆ, ਫਿਰ ਕੀ ਹੋਇਆ, ਤੁਸੀਂ ਆਪ ਬਣਾ ਲਓ। ਠਾਲਣਾ ਜ਼ਰੂਰੀ ਆ ਵਿੱਚੋਂ ਕੰਮ ਕਰਦਿਆਂ ਨੂੰ। ਹੁਣ ਪਤਾ ਨਹੀਂ ਨਾ ਚਾਹ ਇੱਕ ਕੱਪ ਬਣਾਉਣੀ ਕਿ ਨਹੀਂ ਬਣਾਉਣੀ। ਮੈਂ ਜਲਦੀ ਜਲਦੀ ਪੂਰਾ ਕਰਕੇ ਚਲੋ ਇੱਕ ਕੱਪ ਬਣਾ ਹੀ ਦਿੰਦੀ ਹਾਂ ਇੱਥੇ, ਫੇਰ ਕੋਈ ਆ ਗਿਆ ਤਾਂ ਮੇਰਾ ਕੰਮ ਵਿੱਚ ਹੀ ਰਹਿ ਜਾਣਾ।
ਭੈਣ।
ਲੈ ਦੇਖਿਆ, ਉਹੀ ਗੱਲ ਹੋਈ ਨਾ ਹੁਣ ਮੇਰਾ ਕੰਮ ਫੇਰ।
ਘਰੇ ਹੀ ਆ?
ਆ ਜਾ ਆ ਜਾ ਰਿੰਪੂ, ਲੰਘਿਆ, ਘਰੇ ਹੀ ਆ।
ਲੈ, ਭੈਣ ਨੇ ਤਾਂ ਸੂਟਾਂ ਦਾ ਖਲਾਰਾ ਬੜਾ ਪਾਇਆ।
ਕਿੱਦਾਂ, ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬੈਠੋ।
ਬਸ ਬੈਠੇ।
ਕਿੱਦਾਂ, ਠੀਕ ਠਾਕ?
ਉਹ ਠੀਕ ਠਾਕ ਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਆ?
ਹੋਰ ਵਧੀਆ। ਕਿੱਧਰੋਂ ਆਏ ਆ?
ਬਸ ਏਦਾਂ ਹੀ ਬਾਹਰ ਘੁੰਮਦੀ ਸੀ, ਮੈਂ ਕਿਹਾ ਸੈਰ ਜੀ ਕਰ ਲਵਾਂ।
ਅੱਛਾ ਅੱਛਾ।
ਤੇ ਫਿਰ ਮੈਂ ਕਿਹਾ ਚੱਲ ਭੈਣ ਵਿਹਲੀ ਹੋਣੀ ਆ।
ਵਿਹਲੀ ਕਿੱਥੇ ਭੈਣੇ, ਹੁਣ ਕੰਮ ਨਿਬੇੜਿਆ ਸੀ, ਸੂਟ ਆਏ ਸੀ ਦੋ ਤਿੰਨ ਉਹ ਕੋਠੀ ਵਾਲਿਆਂ ਦੇ, ਉਹਨਾਂ ਨੇ ਜਾਣਾ ਵਿਆਹ ਤੇ ਉਹ ਕਹਿੰਦੇ ਤਕਾਲਾ ਨੂੰ ਨਾ ਫੜਾ ਜਾਇਓ ਸੂਟ।
ਅੱਛਾ। ਹੂੰ ਹੂੰ
ਤੇ ਮੈਂ ਤਾਂ ਉਹ ਪੂਰੇ ਕਰਨ ਲੱਗੀ ਹੋਈ, ਇਹਦੀ ਤਰਪਾਈ ਰਹਿ ਗਈ ਸੀ ਤੇ ਬਾਕੀ ਸੀ ਹੋ ਗਏ ਆ।
ਸੂਟ ਬੜੇ ਹਲਕੇ ਜਿਹੇ ਆ।
ਇਹ ਤਾਂ ਉਹਦੀ ਸੱਸ ਦਾ ਆ, ਆਹ ਉਹਦਾ ਸੀਗਾ। ਆਹ ਤਾਂ ਬਹੁਤ ਸੋਹਣੇ ਸੂਟ ਤਾਂ ਬਹੁਤ ਸੋਹਣੇ ਸੀ ਉਹਨਾਂ ਦੇ, ਵਧੀਆ ਸਮਾਏ ਉਹਨਾਂ ਨੂੰ ਵਿਆਹ ਤੇ ਜਾਣੇ ਨੂੰ।
ਮੈਨੂੰ ਨੀ ਇਦਾਂ ਦੇ ਚੰਗੇ ਲੱਗਦੇ। ਜੇ ਵਿਆਹ ਤੇ ਜਾਣਾ ਆ, ਕੋਈ ਵਧੀਆ ਜਿਹਾ 4-5 ਹਜ਼ਾਰ ਵਾਲਾ ਸੂਟ ਬੰਦਾ ਪਾਵੇ ਹਨਾ, ਇਦਾਂ ਦੇ ਕੀ ਸੇਲ ਚੋਂ ਲੈ ਆਉਂਦੀਆਂ ਚੱਕ ਕੇ।
ਘਰ ਦੇ। ਨਹੀਂ, ਸੇਲ ਵਾਲੇ ਕਿੱਥੇ ਆ, ਉਹ ਕੋਠੀ ਵਾਲਿਆਂ ਦੇ ਨੂੰਹ ਦੇ ਸੂਟ ਆ ਇਹ, ਕਿਤੇ ਉੱਦੇ ਥੋੜੀ ਨਾ।
ਇਹ ਦੇਖਣ ਨੂੰ ਲੱਗਦਾ ਕੋਠੀ ਵਾਲੀਆਂ ਉੱਥੇ, ਮੈਨੂੰ ਪਤਾ ਹੀ ਆ।
4-5 ਹਜ਼ਾਰ ਦਾ ਸੂਟ ਕੌਣ ਲਵੇ, ਕੌਣ ਲੈਂਦਾ 4-5 ਹਜ਼ਾਰ ਦੇ?
ਲੈ ਤਾਂ ਦਿੱਤਾ, 2500 ਦਾ ਸੂਟ ਲੈ ਕੇ ਆਈ ਸੀ ਮੈਂ, ਘਰ 'ਚ ਪਾਉਂਦੀ ਮੈਂ।
25।
ਤੇ ਜੇ ਮੈਂ ਹੁਣ ਬਾਂਡੇ ਜਦੋਂ ਜਾਂਦੀ, ਦੇਖੇ ਮੇਰੇ ਸੂਟ ਕਿੰਨੇ ਸੋਹਣੇ ਸੋਹਣੇ ਆ, ਭਾਰੇ ਤੋਂ ਭਾਰਾ ਆ, ਕਦੀ ਹਲਕਾ ਸੂਟ ਨਹੀਂ ਪਾਇਆ।
ਅੱਛਾ। ਹਾਏ, 2500 ਦਾ ਭੈਣੇ ਤੇਰਾ ਸਰ ਜਾਂਦਾ ਘਰ ਪਾ ਕੇ?
ਹੋਰ ਲੈ, ਨਾਲ ਸੋਹਣੇ ਲੱਗਦੇ ਪਾਏ।
ਚਲ ਆਪਣੇ ਆਪਣੇ ਘਰ ਦਾ ਆ ਭੈਣੇ, ਤੇਰਾ ਘਰ ਵਾਲਾ ਲੈ ਆਂਦਾ ਆ, ਉਹ ਪਾ ਲੈਂਦਾ।
ਹੋਰ ਲੈ, ਉਹ ਤਾਂ ਕਹਿ ਦਿੰਦਾ ਮੈਨੂੰ ਕੋਈ ਸਸਤੀ ਚੀਜ਼ ਨਹੀਂ ਪਾਉਣੀ ਹੈਗੀ।
ਹਾਂ।
ਹਾਂ, ਸੋਹਣੇ ਸੂਟ ਪਾ ਕੇ ਰੱਖਿਆ ਕਰ, ਐਵੇਂ ਨਹੀਂ। ਮੈਂ ਤਾਂ ਉਦਾਂ ਹੀ ਨਾਲੇ ਆਹ ਜਿਹੜੀਆਂ ਆਉਂਦੀਆਂ ਆ ਮੰਗਣ ਮੁੰਗਣ ਵੀ ਆਉਂਦੇ ਆ, ਮੈਂ ਤਾਂ ਦੇ ਦਿੰਦੀ ਹੁੰਦੀ ਆ ਉਹਨਾਂ ਨੂੰ ਦੋ ਤਿੰਨ ਵਾਰੀ ਪਾ ਕੇ। ਮੈਂ ਕਿਹਾ ਕੀ ਕਰਨੇ ਇੱਥੇ, ਅਲਮਾਰੀਆਂ ਹੀ ਭਰਨੀਆਂ ਆ। ਇਦਾਂ ਦਾ ਵੀ ਸੀਗਾ ਲਾਲ ਜਿਹੇ ਰੰਗ ਦਾ, ਮੈਂ ਦੇ ਦਿੱਤਾ ਉਹਨੂੰ।
ਅੱਛਾ, ਇਹ ਤਾਂ ਭੈਣੇ ਮੇਰੇ ਮਾਪਿਆਂ ਨੇ ਦਿੱਤਾ, ਉਹਨਾਂ ਨੇ ਪ੍ਰੋਗਰਾਮ ਕਰਾਇਆ ਸੀਗਾ।
ਹਾਂ।
ਮੈਂ ਤਾਂ ਕਦੇ ਵੀ ਨਾ ਇਦਾਂ ਦੇ ਸੂਟ ਕਿਸੇ ਨੂੰ ਦੇਵਾਂ।
ਅੱਛਾ, ਨਹੀਂ ਚੱਲ ਵਧੀਆ ਆ।
ਹੋਰ
ਹੋਰ ਭਾਜੀ ਕਿੱਦਾਂ, ਠੀਕ ਹੈ?
ਠੀਕ ਠਾਕ। ਠੀਕ ਠਾਕ, ਇੱਥੇ ਹੀ ਸੀਗੇ ਭੈਣੇ, ਕਹਿੰਦੇ ਚਾਹ ਦਾ ਕੱਪ ਬਣਾ ਦੇ। ਮੈਂ ਕਿਹਾ ਮੈਨੂੰ ਕੰਮ ਪੂਰਾ ਕਰ ਲੈਣ ਦਿਓ, ਮੈਂ ਸੂਟ ਫੜਾ ਕੇ ਆਉਣੇ ਸੀਗੇ।
ਚਾਹ ਨਾ ਜ਼ਿਆਦਾ ਪੀਆ ਕਰੋ, ਚਾਹ ਬਿਮਾਰੀ ਦਾ ਘਰ ਆ, ਦੁੱਧ ਬਣਾ ਕੇ ਦਿਆ ਕਰ ਤਾਂ। ਹਾਂ ਲੈ ਭੈਣੇ, ਅਸੀਂ ਨੀ ਚਾਹ ਪੀਦੀ।
ਭੈਣੇ
ਅਸੀਂ ਤਾਂ ਕੌਫੀ ਬਣਾ ਲਈਦੀ ਆ ਜਾਂ ਦੁੱਧ ਬਣਾ ਲਈਦਾ ਆ, ਕਦੀ ਨੀ ਚਾਹ ਪੀਤੀ ਹੈਗੀ।
ਹਾਏ ਇੰਨਾ ਮਹਿੰਗਾ ਰੈਂਪਲ।
ਚਾਹ ਦਾ ਕੋਈ ਪੀਣ ਆ? ਐਵੇਂ ਤਾਂ ਹੀ ਰੰਗ ਕਾਲੇ ਜਿਹੇ ਹੋਈ ਜਾਂਦੇ ਆ।
ਹਾਂ ਹਾਂ, ਦੁੱਧ ਹਾਏ ਇੰਨਾ ਮਹਿੰਗਾ, ਸਾਡੇ ਤੋਂ ਨਹੀਂ ਇੰਨਾ ਸਰਦਾ ਭੈਣੇ।
ਲੈ ਤਾਂ ਭੈਣ, ਅਸੀਂ ਤਾਂ 4 ਕਿਲੋ ਦੁੱਧ ਲਾ ਆਇਆ ਬਾਨ, 4 ਕਿਲੋ ਦੁੱਧ ਲਿਆਈਦਾ ਆ, ਉਹੀ ਪੀਦਾ ਆ।
ਅੱਛਾ।
ਹੋਰ ਕੀ।
ਇਹ ਹਾਏ ਰਿੰਪਲ, ਇੰਨਾ ਮਹਿੰਗਾ ਦੁੱਧ ਆ ਤੇ ਕਿੰਨੇ ਪੈਸੇ ਬਣ ਜਾਂਦੇ ਮਹੀਨੇ ਦੇ?
ਨਹੀਂ, ਜਿੰਨੇ ਮਰਜ਼ੀ ਬਣਨ।
ਅੱਛਾ।
ਹੋਰ ਪੈਸਿਆਂ ਦੀ ਨਹੀਂ ਕੋਈ ਟੈਨਸ਼ਨ ਹੁੰਦੀ, ਆਪਣਾ ਸਰੀਰ ਦੇਖਣਾ ਆ ਕਿ ਪੈਸੇ ਦੇਖਣੇ ਆ?
ਹਾਂ, ਇਹ ਤਾਂ ਗੱਲ ਹੈਗੀ ਆ, ਬਣਦੇ ਸਰਦੇ ਦੀ ਗੱਲ ਆ।
ਹੋਰ ਨਾਲੇ ਕਮਾਉਂਦੇ ਆ, ਕਿਸ ਕੰਮ ਲਈ ਕਮਾਉਂਦੇ ਆ?
ਚਲੋ, ਨਿਆਣੇ ਠੀਕ ਆ?
ਹੋ ਨਿਆਣੇ ਠੀਕ ਠਾਕ ਆ।
ਕੀ ਕਰਦੇ, ਗਏ ਸਕੂਲੇ?
ਸਕੂਲ ਗਏ ਸੀਗੇ।
ਅੱਛਾ।
ਹਾਂ, ਹੁਣੇ ਆਏ ਸੀਗੇ। ਉਹ ਮੰਗਦੇ ਸੀਗੇ, ਹਾਂ ਕਹਿੰਦੇ ਪਨੀਰ ਦੇ ਪਕੌੜੇ ਜੇ ਬਣਾ ਕੇ ਦਿਓ।
ਅੱਛਾ।
ਉਹ ਫਿਰ ਮੈਂ ਰੋਲ ਜੇ ਬਣਾ ਕੇ ਦਿੱਤੇ ਉਹਨਾਂ ਨੂੰ।
ਠੀਕ ਹੈ।
ਹੋਰ ਕੀ।
ਰਵੀ ਗਿਆ ਕੰਮ ਤੇ?
ਹੋਰ ਉਹ ਵੀ ਗਏ ਆ।
ਠੀਕ ਆ।
ਉਹਨਾਂ ਦਾ ਤਾਂ ਸ਼ਾਹੀ ਕੰਮ ਆ, 2 ਕੁ ਘੰਟੇ ਲਈ ਜਾਂਦੇ ਆ, ਆ ਜਾਂਦੇ ਆ।
ਹੂੰ, ਚਲੋ।
ਹੋਰ ਵਧੀਆ ਕੰਮ ਆ ਨਾਲੇ।
ਚਲੋ ਤਾਂ ਹੀ ਆ ਫਿਰ ਇੰਨੇ ਖਰਚੇ ਕਰ ਹੁੰਦੇ ਆ, ਨਹੀਂ ਤਾਂ ਇੰਨੇ ਖਰਚੇ ਕਰਨੇ ਕਿਤੇ ਸੌਖੇ ਹੀ ਆ।
ਆ ਸੂਟ ਜਿਹੜੇ ਸਮਾਉਂਦੀਆਂ ਆ, ਪੈਸੇ ਪੂਸੇ ਵੀ ਦੇ ਦਿੰਦੀਆਂ ਆ?
ਹੋਰ ਦੇ ਦਿੰਦੀਆਂ ਪੈਸੇ ਤਾਂ ਨਾਲ ਨਾਲ ਹੀ ਦੇ ਦਿੰਦੀਆਂ।
ਚਲ ਵਧੀਆ ਫਿਰ ਤਾਂ।
ਹਾਂ, ਫਿਰ ਇਹ ਫਾਇਦਾ ਇੰਨੀ ਮਿਹਨਤ ਕਰਨੇ ਦਾ।
ਤੇ
ਆਹੋ।
ਚਲ ਵਧੀਆ। ਅੱਛਾ, ਨਾਲੇ ਮੇਰੇ ਕੋਲ ਹਨਾ ਦੋ ਭਾਰੇ ਭਾਰੇ ਸੂਟ ਆ, ਵਿਆਹ ਆਇਆ ਸਾਨੂੰ ਵੀ, ਜੇ ਟਾਈਮ ਹੋਇਆ ਤਾਂ ਮੇਰੇ ਵੀ ਸੂਟ ਕੱਢ ਦੇ।
ਅੱਛਾ। ਸੀ ਦਊਂਗੀ, ਕੋਈ ਨਹੀਂ, ਦੇ ਜਿਓ।
ਪਰ ਖਰਾਬ ਨਾ ਹੋਣ ਭੈਣੇ, ਤੂੰ ਤਾਂ ਹਲਕੇ ਹਲਕੇ ਸੀਂਦੀ ਆ, ਉਹ ਤਾਂ ਭਾਰੇ ਬਹੁਤ ਆ।
ਸੂਟ ਤਾਂ ਸਾਰੇ ਤਰ੍ਹਾਂ ਦੇ ਸੀ ਲਈਦੀ ਆ, ਗੱਲ ਤਾਂ ਸਮਾਈ ਦੀ ਆ। ਸਮਾਈ ਨਾਲ ਹੀ ਦੇ ਦਿਓ ਮੈਨੂੰ, ਫਿਰ ਸਮਾਨ ਲਿਆਉਣਾ ਪੈਂਦਾ ਆ, ਫਿਰ ਨਾਲ ਨਾਲ ਸਮਾਨ ਲਿਆ ਕੇ।
ਨਾ ਨਾ, ਸਮਾਈ ਜਿੰਨੀ ਕਮ ਹੈ, ਕਿੰਨੀ ਸਮਾਈ ਲੈਂਦੇ ਆ?
ਸਮਾਈ ਸੂਟ ਦੇ ਹਿਸਾਬ ਨਾਲ ਆ। ਹੁਣ ਆਹ ਸੂਟ ਆ, ਇਹ ਵਧੀਆ ਸੀਗਾ, ਇਹਦੀ 700 ਆ, ਸਿੰਪਲ ਦੀ 400 ਆ। ਤੇ ਜੇ
ਚੱਲ ਮੇਰੇ ਤੋਂ 800 ਲੈ ਲਈ ਤੂੰ, ਮੇਰਾ ਪਰ ਸੂਟ ਨਹੀਂ ਖਰਾਬ ਹੋਣਾ ਚਾਹੀਦਾ।
ਨਹੀਂ, ਸੂਟ ਤਾਂ ਨਹੀਂ ਖਰਾਬ ਹੁੰਦਾ, ਨਾਲੇ ਤੁਸੀਂ ਪਹਿਲਾਂ ਸੂਟ ਸਮਾਇਆ ਸੀਗਾ ਤਾਂ ਤੁਹਾਡੇ ਤੋਂ ਉਹ 'ਚੋਂ ਵੀ ਪੈਸੇ ਹਜੇ ਪਏ ਹੋ ਆ ਦੇਣ ਵਾਲੇ।
ਭਲਾ ਕਿਹੜਾ ਸੂਟ ਹੈ?
ਮੈਨੂੰ ਤਾਂ ਲੱਗਦਾ ਆ ਉਹਨੂੰ ਪਤਾ ਨਹੀਂ 3-4 ਮਹੀਨੇ ਹੀ ਹੋ ਗਏ ਆ। ਮੈਂ ਇੱਕ ਦਿਨ ਭੇਜਿਆ ਵੀ ਸੀ ਨਿਆਣਿਆਂ ਨੂੰ, ਤੁਹਾਡੇ ਘਰ ਹੀ ਹੈ ਨਹੀਂ ਸੀਗਾ ਕੋਈ।
ਮੈਂ ਤੁਹਾਡੇ ਤੋਂ ਸਮਾਇਆ ਸੀ?
ਮੇਰੇ ਤੋਂ ਹੀ ਸਮਾਇਆ ਸੀਗਾ।
ਅੱਛਾ, ਲੈ ਭੈਣੇ ਤੂੰ ਮੈਨੂੰ ਚੇਤੇ ਕਰਾਉਂਦੀ।
ਮੈਂ ਚੇਤਾ ਤਾਂ ਕਰਾਇਆ ਸੀਗਾ ਇੱਕ ਦੋ ਵਾਰੀ, ਤੁਸੀਂ ਕਹਿੰਦੇ ਭੇਜ ਦਊਂਗੇ, ਫਿਰ ਭੇਜੇ ਹੀ ਨਹੀਂ ਫਿਰ ਮੈਂ।
ਨਾ ਨਾ, ਮੇਰੇ ਦਿਮਾਗ 'ਚ ਨਹੀਂ, ਜੇ ਮੇਰੇ ਦਿਮਾਗ 'ਚ ਹੁੰਦੀ ਮੈਂ ਤਾਂ ਐਵੇਂ ਮੈਂ ਤਾਂ ਭਲਾ ਦੇ ਦੇਣੇ ਸੀ ਪੈਸੇ, ਮੈਂ ਕੀ ਕਰਨੇ ਸੀ ਰੱਖ ਕੇ ਪੈਸੇ।
ਆਹੋ ਚਲੋ ਕੋਈ ਨਹੀਂ, ਇੱਦਾਂ ਕਰਿਓ, ਜੇ ਸੂਟ ਫੜਾਉਂਗੇ ਪਿਛਲੇ ਪੈਸੇ ਦੇ ਜਿਓ, ਤਾਂ ਫਿਰ ਜਿਹੜੀ ਉਹ ਸਮਾਈ ਹੋਊਗੀ ਉਹ ਬਾਅਦ ਚ ਦੇ ਦਿਓ।
ਚੱਲ ਕੋਈ ਨਹੀਂ, ਇਕੱਠੇ ਲੈ ਲਈ ਹੁਣ ਫਿਰ ਮੇਰੇ ਤੋਂ ਪੈਸੇ।
ਚਲੋ ਸਹੀ ਆ, ਇਕੱਠੇ ਲੈ ਲਵਾਂਗੇ।
ਨਾ ਹੋ।
ਹੂੰ।
ਚਲੋ ਠੀਕ ਹੈ ਫਿਰ।
ਚਲੋ ਠੀਕ ਹੈ, ਚੰਗਾ।
ਚੰਗਾ।
800 ਰੁਪਈਆ ਦੇਣਾ ਉੱਥੇ ਇੱਕ ਸੂਟ ਦਾ। 5-6 ਮਹੀਨੇ ਹੋ ਗਏ ਆ, ਉਹ ਸਿੰਪਲ ਜਿਹਾ ਸੂਟ ਸਮਾਇਆ ਸੀਗਾ, ਉਹਦੀ ਸਮਾਈ ਦਿੱਤੀ ਨਹੀਂ 400 ਰੁਪਈਆ ਹੁਣ ਤੱਕ। ਚਲ ਮੈਂ ਕਿਹਾ ਲੈ ਮੇਰਾ ਕੰਮ ਰਹਿ ਗਿਆ, ਚਲ ਸ਼ੁਕਰ ਆ ਛੇਤੀ ਚਲੀ ਗਈ, ਨਹੀਂ ਤਾਂ ਬੈਠੀ ਰਹਿਣਾ ਸੀ, ਗੱਲਾਂ ਮੁੱਕਣੀਆਂ ਸੀਗੀਆਂ। ਚਲ ਤਰਪਾਈ ਤਾਂ ਹੋ ਗਈ ਹੈ, ਇਹਨਾਂ ਨੂੰ ਵੀ ਦੇਖਾਂ ਇੱਕ ਚਾਹ ਦਾ ਕੱਪ ਬਣਾ ਹੀ ਦੇਵਾਂ।
ਚਲੋ ਮਨਾ ਘਰ ਨੂੰ, ਮੈਨੂੰ ਤਾਂ ਲੱਗਾ ਸੀ ਇਹ 400 ਰੁਪਇਆ ਭੁੱਲ ਗਈ ਹੋਣੀ ਸਮਾਈ, ਇਹ ਤਾਂ ਹੱਲੇ ਵੀ ਚੇਤੇ ਕਰ ਰੱਖੇ ਬੈਠੀ ਆ। ਘਰ ਨੂੰ ਹੀ ਜਾਂਦੀ ਭਲੀ ਆ ਮੈਂ ਤਾਂ।
ਮੈਂ ਇਦਾਂ ਕਰਾਂ, ਕਸ਼ਿਸ਼ ਨੂੰ ਭੇਜਾਂ ਸੂਟ ਫੜਾਉਣ ਤੇ ਨਾਲੇ ਉੱਧਰ ਰੈਂਪਲ ਕੋ ਜਾ ਆਊਗੀ ਤੇ ਉਹਦੇ ਕੋਲੋਂ ਵੀ ਸੂਟ ਫੜ ਲਿਆਊਗੀ ਤੇ ਨਾਲੇ ਇਹਨੂੰ ਕਹਾਂ ਪੈਸੇ ਲੈ ਕੇ ਆ। ਕਸ਼ਿਸ਼ ਓਏ, ਮੇਰਾ ਪੁੱਤ ਉਰੇ ਆ, ਗੱਲ ਸੁਣ।
ਹਾਂਜੀ ਅੰਮਾ ਜੀ।
ਉਰੇ ਆ ਮੇਰਾ ਪੁੱਤ, ਕੀ ਕਰਦੀ ਆ?
ਕੁਛ ਨਹੀਂ, ਮੈਂ ਮੂਵੀ ਦੇਖਦੀ ਸੀ।
ਮੂਵੀ ਫੇਰ ਦੇਖ ਲਈ ਮੇਰਾ ਪੁੱਤ। ਇਦਾਂ ਕਰ, ਉਹ ਸੂਟ ਮੈਨੂੰ ਸੀਣੇ ਆਏ ਸੀਗੇ, ਮੈਂ ਪੂਰੇ ਕਰ ਦਿੱਤੇ, ਨਾਲੇ ਉਹ ਫੜਾ ਕੇ ਆ, ਨਾਲੇ ਨਾ ਉਹ ਰੈਂਪਲ ਚਾਚੀ ਕੇ ਘਰ ਜਾ ਕੇ ਆ, ਸੂਟ ਨਾ ਉੱਥੇ ਲੈ ਕੇ ਆਉਣੇ ਦੋ ਉਹਦੇ ਸੀਣ ਨੂੰ, ਤੇ ਨਾਲੇ ਲੈਣਾ 400 ਰੁਪਈਆ, ਉਹ ਫੜ ਲਿਆਈ ਉਹਦੇ ਕੋਲੋਂ।
ਮੰਮਾ ਜੀ, ਹੋਰ ਕੁਝ ਜੋ ਮਰਜ਼ੀ ਕਹਿ ਦੋ, ਮੈਂ ਉਹਨਾਂ ਦੇ ਘਰ ਨਹੀਂ ਜਾਣਾ।
ਕਾਹਤੇ ਹਾਏ ਕਸ਼ੀ, ਤੂੰ ਮੇਰੇ ਪੁੱਤ ਕਾਹਤੇ ਨੀ ਜਾਣਾ ਉਹਨਾਂ ਦੇ ਘਰ?
ਅੰਮਾ ਜੀ, ਉਹ ਗੱਪਾਂ ਬਹੁਤ ਮਾਰਦੇ ਆ, ਗੱਲ ਕੋਈ ਹੋਰ ਹੁੰਦੀ ਆ, ਗੱਲ ਹੋਰ ਬਣਾ ਦਿੰਦੇ ਆ।
ਤੇਰੇ ਨਾਲ ਇਦਾਂ ਦੀ ਕਿਹੜੀ ਗੱਪ ਮਾਰ ਦਿੱਤੀ ਆ?
ਮੰਮਾ ਜੀ, ਤੁਸੀਂ ਕੱਲ੍ਹ ਦੀ ਗੱਲ ਸੁਣ ਲਓ।
ਕੀ ਗੱਲ ਹੋਈ?
ਚਾਚੂ ਰੋਜ਼ ਸਕੂਟਰ ਤੇ ਛੱਡਣ ਜਾਂਦੇ ਆ ਨਾ ਨਿਆਣਿਆਂ ਨੂੰ।
ਆਹੋ।
ਰੋਜ਼ ਹੀ ਤਾਂ ਉਹਨਾਂ ਦਾ ਸਕੂਟਰ ਖਰਾਬ ਹੋਇਆ ਰਹਿੰਦਾ, ਤਾਂ ਉਹ ਨਿਆਣੇ ਲੇਟ ਹੋ ਜਾਂਦੇ ਆ।
ਅੱਛਾ, ਫੇਰ ਕੀ ਗੱਲ ਹੋਈ?
ਮੈਂ ਜੀ, ਗੱਲ ਕੀ ਹੋਣੀ ਆ, ਮੈਂ ਚਾਚੀ ਜੀ ਨੂੰ ਕਿਹਾ ਕਿ ਜਿਹੜੀ ਬੱਸ 'ਚ ਅਸੀਂ ਜਾਂਦੇ ਆ, ਉਹਦੇ ਵਿੱਚ ਭੇਜ ਦਿਆ ਕਰੋ ਪ੍ਰਾਪਤੀ ਉਹਨਾਂ ਨੂੰ।
ਆਹੋ, ਭੇਜ ਦਿਆ ਕਰਨ, ਵਧੀਆ ਹੀ ਆ।
ਉਹ ਤਾਂ ਮੋਹਰਿਓ ਕਹਿੰਦੇ ਕਿ ਸਾਡੀ ਗੱਡੀ ਆਉਣ ਵਾਲੀ ਆ, ਤਾਂ ਡਰਾਈਵਰ ਲੈ ਕੇ ਆਇਆ ਕਰੂਗਾ, ਤਾਂ ਉਹ ਹੀ ਛੱਡ ਕੇ ਆਇਆ ਕਰੂਗਾ ਜਿੱਥੇ ਮਰਜ਼ੀ ਜਾਣਾ ਉਹਨਾਂ ਨੇ।
ਸੱਚੀ ਮੈਂ ਤਾਂ ਹੈਰਾਨ ਹੀ ਆ ਉਹਦੇ ਕੋਲੋਂ ਕਸ਼ਿਸ਼, ਉਹ ਇਦਾਂ ਹੀ ਕਰਦੀ ਆ। ਆਂਢੀ ਗੁਆਂਢੀ ਵੀ ਸਾਰੇ ਹੀ ਗੱਲਾਂ ਕਰਦੇ ਆ ਵੀ ਗੱਲ ਐਡੀ ਹੁੰਦੀ ਆ, ਐਡੀ ਬਣਾ ਕੇ ਦੱਸਦੀ ਆ। ਉਹਨੂੰ ਗੱਪਾਂ ਮਾਰਨ ਦੀ ਆਦਤ ਹੀ ਆ। ਫਿਰ ਤੂੰ ਜਾਊਂਗੀ ਨਹੀਂ ਹੁਣ?
ਮੇਰਾ ਨੀ ਅੰਮਾ ਦਿਲ ਕਰਦਾ।
ਚਲ ਕੋਈ ਨਹੀਂ, ਦੇਖ ਲੈ ਤੂੰ ਮੂਵੀ ਵੀ, ਮੈਂ ਹੀ ਜਾ ਆਉਂਦੀ ਆ, ਆ ਕੇ ਕਰਦੀ ਆ ਫਿਰ ਕੰਮ। ਮੈਂ ਸੂਟ ਫੜਾ ਹੀ ਆਵਾਂ, ਕੋਈ ਲੈਣ ਆਇਆ ਹੀ ਨਹੀਂ ਤੇ ਉਹਨਾਂ ਨੇ ਜਾਣਾ ਆ ਕੱਲ ਵਿਆਹ। ਕਸ਼ਿਸ਼ ਓਏ ਪੁੱਤ, ਗੇਟ ਬੰਦ ਕਰ ਲਿਓ ਥੱਲੇ, ਮੈਂ ਮਾੜਾ ਜਿਹਾ ਆਈ ਸੂਟ ਫੜਾ ਕੇ।
ਦੇਖ ਤਾਂ ਦੋ ਵਾਰੀ ਮੈਂ ਫੋਨ ਲਾ ਦਿੱਤਾ ਹੈ, ਚੱਕਿਆ ਨਹੀਂ ਫੋਨ। ਹੁਣ ਫੇਰ ਮੈਂ ਲਾ ਕੇ ਦੇਖਦੀ ਹਾਂ। ਆਪ ਤਾਂ ਫੋਨ ਲਾ ਕੇ ਪੁੱਛਣਾ ਵੀ ਨਹੀਂ ਕਿੱਦਾਂ ਠੀਕ ਹੈ ਕਿੱਦਾਂ ਨਹੀਂ। ਹੈਲੋ, ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ? ਤੁਹਾਨੂੰ ਕਿਹੜਾ ਚੇਤਾ ਆਉਂਦਾ ਮੇਰਾ, ਮੈਂ ਠੀਕ ਆ ਕਿ ਨਹੀਂ ਹੈਗੀ? ਬੰਦਾ ਫੋਨ ਫਾਨ ਵੀ ਕਰ ਲੈਂਦਾ ਆ, ਪੁੱਛ ਲੈਂਦਾ, ਰਾਜੀ ਬਾਜੀ ਪੁੱਛ ਲੈਂਦਾ। ਜੇ ਮੈਂ ਕਰ ਲਵਾਂ ਫੋਨ, ਲੈ ਤਾਂ ਭਲਾ ਗੁੱਸਾ ਵੀ ਆਉਂਦਾ ਹੀ ਆ। ਆਹੋ, ਤੁਹਾਡਾ ਟਾਈਮ ਨਹੀਂ ਲੱਗਦਾ, ਕਦੇ ਨਹੀਂ ਤੁਸੀਂ ਆਪ ਫੋਨ ਕੀਤਾ। ਮੈਂ ਹੁਣ ਦੋ ਵਾਰੀ ਫੋਨ ਕੀਤਾ, ਤੁਸੀਂ ਚੱਕਿਆ ਨਹੀਂ।
ਤੁਹਾਨੂੰ ਹੀ ਸਾਰੇ ਜਹਾਨ ਦੇ ਕੰਮ ਰਹਿੰਦੇ ਆ। ਆਹੋ, ਜੇ ਸਾਡੀ ਮਾਂ ਹੁੰਦੀ ਉਹੀ ਫੋਨ ਕਰਦੀ। ਭਰਾ ਵੀ ਕਿਹੜਾ ਕਰਦਾ ਆ, ਕੋਈ ਵੀ ਨਾ ਕਰਦਾ। ਹੋਰ ਚਲੋ ਕਰੀ ਚਲੋ ਕੰਮ ਫਿਰ ਆਪਣੇ, ਨਾ ਤੁਸੀਂ ਆਉਣਾ ਨਾ ਜਾਣਾ ਕਿਤੇ। ਚਲੋ ਸਹੀ ਆ, ਕੰਮ ਜ਼ਰੂਰੀ ਅੱਜ ਕੱਲ੍ਹ, ਹੋਰ ਕੁਛ ਨਹੀਂ ਹੈਗਾ। ਚਲੋ ਚੰਗਾ। ਦੇਖ ਲਓ ਕਿੱਦਾਂ ਦੇ ਬੰਦੇ ਆ, ਬੰਦਾ ਪੁੱਛ ਹੀ ਲੈਂਦਾ ਆ, ਫੋਨ ਕਰ ਲੈਂਦਾ, ਆ ਜਾਂਦਾ ਆ, ਕਦੀ ਨਹੀਂ ਝੂਠੇ ਮੂੰਹ ਵੀ ਨਹੀਂ ਸਰਿਆ ਇਹਨਾਂ ਦਾ ਕਿ ਹਾਂ ਕਿ ਅਸੀਂ ਹਾਲ ਚਾਲ ਹੀ ਪੁੱਛ ਲਈਏ।
ਰੈਂਪਲ ਘਰੇ ਹੀ ਆ।
ਆ ਜਾਓ ਆ ਜਾਓ ਭੈਣ, ਆ ਜਾਓ ਆ ਜਾਓ।
ਕੀ ਕਰੀ ਜਾਂਦੇ ਆ?
ਬਸ ਕੁਛ ਨਹੀਂ ਭੈਣੇ, ਬਹਿ ਜਾਓ।
ਬੈਠੀ ਹੈ ਤਾਂ ਕੰਮ ਵੀ ਉਦਾਂ ਹੀ ਪਿਆ ਹੋਇਆ, ਵਿਹਲੇ ਬੈਠੇ ਆ।
ਇਹ ਕੰਮ ਕੀ ਕਰਾਂ ਭੈਣੇ, ਮੇਰੀ ਤਾਂ ਫੋਨਾਂ ਨੇ ਮੱਤ ਮਾਰੀ ਰਹਿੰਦੀ। ਕਦੀ ਭੈਣ ਦਾ ਆ ਗਿਆ, ਕਦੀ ਭਰਜਾਈ ਦਾ ਆ ਗਿਆ, ਕਦੀ ਭਰਾ ਦਾ ਆ ਗਿਆ। ਉਹ ਹੀ ਨਹੀਂ ਫੋਨ ਛੱਡਦੇ ਹੈਗੇ, ਬਹੁਤ ਫੋਨ ਕਰਦੇ ਆ।
ਇਹ ਤਾਂ ਵਧੀਆ ਗੱਲ ਆ ਜੇ ਕੋਈ ਪੁੱਛ ਗਿੱਛ ਕਰਦਾ ਹੈ ਤਾਂ।
ਹੋਰ ਹੁਣ ਵੀ ਮੈਨੂੰ ਪੁੱਛਦੀ ਸੀਗੀ, ਦੀਦੀ ਅਸੀਂ ਆਉਣਾ ਆ, ਕੀ ਖਾਣ ਨੂੰ ਲੈ ਕੇ ਆਈਏ, ਕੀ ਲੈ ਕੇ ਆਈਏ, ਕੀ ਇੱਦਾਂ ਕਰਨੀ ਆ। ਮੈਂ ਕਿਹਾ ਕੋਈ ਨਹੀਂ।
ਅੱਛਾ।
ਆਹੋ ਤੁਸੀਂ, ਮੈਂ ਕਿਹਾ ਕੋਈ ਨਹੀਂ, ਤੁਸੀਂ ਉੱਦਾਂ ਹੀ ਆ ਜਿਓ, ਬਹੁਤ ਆ।
ਚਲ ਵਧੀਆ ਹੀ ਆ, ਨਹੀਂ ਤਾਂ ਕਈ ਭਰਾ ਭਰਜਾਈ ਤਾਂ ਫੋਨ ਕਰਕੇ ਹਾਲ ਚਾਲ ਵੀ ਨਹੀਂ ਪੁੱਛਦੇ। ਤੁਹਾਨੂੰ ਪੁੱਛਦੇ ਆ, ਤੁਹਾਨੂੰ ਤਾਂ ਕਹਿੰਦੇ ਕਿ ਫੋਨ ਬਹੁਤ ਕਰਦੇ ਆ।
ਨਹੀਂ ਮੇਰੇ ਤਾਂ ਭਰਾ ਭਰਜਾਈ ਕੀ ਭੈਣਾਂ ਕੀ ਸਾਰੇ ਬਹੁਤ ਚੰਗੇ ਆ, ਬਹੁਤ ਕਰਦੇ ਆ।
ਅੱਛਾ, ਚੱਲ ਵਧੀਆ, ਸੋਹਣੀ ਗੱਲ ਹੀ ਆ।
ਹੋਰ ਕੀ, ਹੋਰ ਲੋਹੜੀ ਦਿੱਤੀ ਆ, ਹਾਂ ਮੈਨੂੰ ਤਾਂ ਬਹੁਤ ਕੁਛ ਦਿੱਤਾ ਕਿਤੇ।
ਹਾਂ, ਚੱਲ ਵਧੀਆ ਹੀ ਆ।
ਹੋਰ ਹੂੰ।
ਮੈਂ ਤਾਂ ਇੱਧਰ ਸੂਟ ਫੜਾਉਣ ਆਈ ਸੀਗੀ, ਜਿਹੜੇ ਮੈਂ ਸਵੇਰੇ ਤੁਸੀਂ ਆਏ ਸੀ ਨਾ ਉੱਧਰ ਨੂੰ, ਤਾਂ ਉਹ ਪੂਰੇ ਹੋ ਗਏ ਸੀਗੇ।
ਅੱਛਾ।
ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਘਰ ਹੈ ਨਹੀਂ ਕੋਈ, ਆਪੇ ਹੀ ਦੇ ਕੇ ਜਾਓ।
ਹਾਂ।
ਉਹ ਫੜਾ ਕੇ ਆਈ ਤਾਂ ਮੈਂ ਕਿਹਾ ਜਾਂਦੀ ਜਾਂਦੀ ਚੱਲ ਨਾਲੇ ਸੂਟ ਫੜ ਲੈ ਜਾਂਦੀ ਆ ਜਿਹੜੇ ਕਹਿੰਦੇ ਸੀ ਸੀਣੇ ਆ।
ਅੱਛਾ।
ਨਾਲੇ ਮੈਂ ਕਿਹਾ ਦੇਖਾਂ ਤਾਂ ਸਹੀ ਵੀ ਕਿ ਕਿੰਨੇ ਵਧੀਆ ਸੂਟ ਦਿੱਤੇ ਆ। ਮੈਂ ਤਾਂ ਘਰ ਵੀ ਗੱਲ ਕਰਦੀ ਆਈ ਆ। ਮੈਂ ਕਿਹਾ ਇੰਨੇ ਵਧੀਆ ਰੈਂਪਲ ਸੂਟ ਸਮਾਉਂਦੀ ਆ ਵੀ ਮੈਂ ਦੇਖਦੀ ਆ ਲਿਆ ਕੇ ਕਿਹੜੇ ਨਵੇਂ ਆਏ ਆ।
ਹੂੰ। ਸੂਟ ਕੋਈ ਨਹੀਂ, ਫਿਰ ਮੈਂ ਆਪ ਹੀ ਫੜਾ ਆਉਂਗੀ। ਹੁਣ ਸੂਟ ਹੈਗੇ ਆ ਉੱਪਰ ਉਹ ਰੱਖੇ, ਉੱਪਰ ਸਮਾਨ ਬਹੁਤ ਇਹਨਾਂ ਨੇ ਲਿਆ ਕੇ ਰੱਖਿਆ ਆ।
ਹੂੰ। ਅੱਛਾ।
ਕੱਲ ਉਹ ਲੈ ਕੇ ਆਏ ਸੀ ਗਰੋਸਰੀ ਤੋਂ, ਹਾਂ ਰਾਸ਼ਨ ਰੂਛਣ।
ਠੀਕ ਹੈ।
ਆਹੋ ਇਹ ਲੈ ਕੇ ਆਏ ਸੀਗੇ ਸਮਾਨ ਤੇ ਕਿੰਨਾ ਹੀ ਲਿਆ ਕੇ ਰੱਖਿਆ ਆ, ਤੇ ਹੁਣ ਬੋਰੀ ਖੰਡ ਦੀ ਮੇਰੇ ਤੋਂ ਕਿਹੜੀ ਚੱਕ ਹੋਣੀ ਆ? ਹੁਣ ਬੈੱਡ ਦੇ ਉੱਪਰ ਪਈ ਆ ਬੋਰੀ, ਬੋਰੀ ਦੇ ਵਿੱਚ ਹੈਗੀ ਖੰਡ, ਪੂਰੀ ਬੋਰੀ ਮੇਰੇ ਤੋਂ ਚੱਕ ਹੋਣੀ ਆ?
ਹੈਂ, ਪੂਰੀ ਬੋਰੀ ਤੁਸੀਂ ਕਾਹਨੂੰ ਲਿਆਉਂਦੇ ਆ?
ਇਹ ਫੇਰ ਇੱਦੇ ਲੈ ਆਈ ਦੀ ਆ, ਐਵੇਂ ਉੱਥੇ ਦੁਕਾਨਾਂ ਤੇ ਗੇੜੇ ਮਾਰੀ ਜਾਣੇ।
ਅੱਛਾ।
ਆਹੋ, ਕਿਤੇ ਮੁੱਕਦੀ ਹੁੰਦੀ ਖੰਡ ਇੱਥੋਂ ਲੈ ਜਾਇਆ ਕਰ।
ਚਲੋ ਉਹ ਤਾਂ ਕੋਈ ਨਹੀਂ, ਲੈ ਆਈਦਾ ਮਹੀਨੇ ਦਾ ਰਾਸ਼ਨ।
ਨਾ।
ਮੈਂ ਕਿਹਾ ਚੱਲ ਨਾਲੇ ਪੈਸੇ ਮੈਨੂੰ ਦੇ ਦਿੰਦੇ, ਮੈਂ ਅੱਜ ਜਾਣਾ ਸੀਗਾ ਨਾਲੇ ਸ਼ਹਿਰ ਨੂੰ, ਤੇ ਮੈਂ ਨਾਲੇ ਸਮਾਨ ਲਿਆਉਣਾ ਆ।
ਇਹ ਅੱਛਾ। ਨਹੀਂ, ਮੈਂ ਏਦਾਂ ਟੁੱਟੇ ਕਦੀ ਪੈਸੇ ਰੱਖੇ ਨਹੀਂ, ਮੇਰੇ ਤੋਂ 2000 ਦੇ ਹੈਗੇ ਆ, ਤੇ ਉੱਦਾਂ ਮੈਂ ਇਦਾਂ ਹੀ ਆਹ ਜਿਹੜੇ ਫੋਨ ਤੋਂ ਪੈਸੇ ਪਾ ਦਿੰਦੀ ਹੁੰਦੀ ਆ, ਕਰ ਦਿੰਦੀ ਹੁੰਦੀ ਆ।
ਅੱਛਾ।
ਆਹੋ।
2000 ਦੇ ਹੁਣ ਮੇਰੇ ਤੋਂ ਕਿੱਥੇ ਖੁੱਲੇ ਆ, ਉਹਨਾਂ ਨੇ ਸਮਾਈ ਭੇਜ ਦੇਣੀ ਆ ਘਰ ਸਵੇਰ ਨੂੰ, ਕਹਿੰਦੀ ਮੈਂ ਭੇਜ ਦਿੰਦੀ ਆ।
ਹੂੰ।
ਤੇ ਮੈਂ ਸ਼ਹਿਰੋਂ ਲਿਆਉਣਾ ਸੀ ਸਮਾਨ।
ਅੱਛਾ।
ਮੈਂ ਕਿਹਾ ਚੱਲ ਨਾਲੇ ਪੈਸੇ ਲਿਜਾਂਦੀ ਆ ਤੇ ਨਾਲੇ ਸੂਟ ਫੜ ਲਿਜਾਂਦੀ ਆ।
ਮੈਂ ਇੱਕ ਭਲਾ ਬੇਤਵਾਰੀ ਆ? ਮੈਂ ਤੁਹਾਨੂੰ ਕਿਹਾ ਤਾਂ ਹੈਗਾ, ਮੈਂ ਇੱਕ ਸੂਟ ਦੇਣੇ ਤਾਂ ਹੈਗੇ, ਮੈਂ ਇਕੱਠੇ ਦੇ ਦੂੰਗੀ।
ਨਹੀਂ, ਉਹ ਤਾਂ ਨਹੀਂ ਕੋਈ ਵੀ, ਚੱਲ ਪਹਿਲਾਂ ਮੈਂ ਸਮਾਨ ਲਿਆਉਂਦੀ ਹੁੰਦੀ, ਫਿਰ ਮੈਂ ਸੂਟ ਤਿਆਰ ਕਰਦੀ ਹੁੰਦੀ ਆ।
ਹੂੰ।
ਤਾਂ ਮੈਂ ਕਿਹਾ ਚੱਲ ਲੈ ਜਾਂਦੀ ਆ ਜਾਂਦੀ ਜਾਂਦੀ। ਨਿਆਣੇ?
ਨਿਆਣੇ ਬਸ ਖੇਡਣ ਲੱਗੇ ਉਹ।
ਅੱਛਾ, ਤੇ ਕੰਮ ਕਾਰ, ਰੋਟੀ ਪਾਣੀ?
ਹੂੰ। ਰੋਟੀ ਪਾਣੀ ਬਸ ਪਰੌਂਠੇ ਬਣਾਏ ਸੀਗੇ ਹੁਣ ਜੇ, ਤੇ ਖਾ ਕੇ ਤਾਂ ਬਾਹਰ ਹੀ ਗਏ ਆ।
ਅੱਛਾ। ਹਾਏ, ਸਾਰਾ ਦਿਨ ਇਦਾਂ ਦਾ ਹੀ ਖਾਣ ਪੀਣ ਬਣਾਉਂਦੇ ਆ। ਸਵੇਰੇ ਕਹਿੰਦੀ ਰੋਲ ਬਣਾਏ ਆ ਪਨੀਰ ਵਾਲੇ, ਹੁਣ ਪਰੌਠੇ ਬਣਾ ਲਏ।
ਉਹ ਤਾਂ ਫਿਰ ਨਿਆਣਿਆਂ ਨੇ ਖਾਦੇ ਸੀਗੇ ਨਾ।
ਅੱਛਾ।
ਹਾਂ।
ਵੱਖਰਾ ਵੱਖਰਾ ਬਣਾਉਂਦੇ ਆ ਰੋਟੀ ਪਾਣੀ।
ਹੋਰ ਫਿਰ ਜਿਹੜਾ ਜਿਹਨੂੰ ਜੋ ਪਸੰਦ ਆ ਉਹੀ ਬਣਾ ਕੇ ਦੇਣਾ ਪੈਂਦਾ ਆ।
ਰਿੰਪਲ, ਮੈਂ ਹੁਣ ਚਲਾਂ, ਮੈਂ ਤਾਂ ਸ਼ਾਮ ਦਾ ਰੋਟੀ ਪਾਣੀ ਵੀ ਹਜੇ ਬਣਾਉਣਾ ਆ।
ਹੁਣ ਬਹਿ ਜਾਓ, ਕਿਤੇ ਨਿਕਲ ਹੁੰਦਾ।
ਰਿੰਪਲ। ਹਾਂਜੀ ਬਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪ੍ਰਾਹੁਣੇ ਆਏ ਹੋ ਹੈਂ?
ਹੋਰ ਮੈਂ ਇੱਧਰ ਕੰਮ ਜਿਹਾ ਆਈ ਸੀਗੀ, ਮੈਂ ਕਿਹਾ ਚੱਲ ਰਿੰਪਲ ਕੋ ਹੋ ਚੱਲਦੀ ਆ।
ਮੈਂ ਤਾਂ 2-3 ਵਜੇ ਥੱਲੇ ਆਇਆ। ਕਿੱਥੇ ਗਏ ਸੀ ਯਾਰ ਤੁਸੀਂ?
ਇੱਥੇ ਸੀ ਮੈਂ ਭਲਾ।
ਮੈਂ ਤਿੰਨ ਵਾਰੀ ਉਤਰਿਆ ਥੱਲੇ, ਨਿਆਣਿਆਂ ਨੇ ਭੁੱਖੇ ਪਾਣੀ ਛੱਡਿਆ। ਚਾਹ ਬਣਾ ਕੇ ਦਿੱਤੀ, ਫੇਰ ਜਰਾ ਆਸਰਾ ਹੋਇਆ ਢਿੱਡ ਨੂੰ।
ਚਾਹ ਬਣਾ ਕੇ ਦਿੱਤੀ ਰਵੀ?
ਆਹੋ, ਸਵੇਰ ਦੇ ਨਿਆਣੇ ਭੁੱਖੇ ਸੀਗੇ।
ਭਲਾ
ਚਾਹ ਬਣਾ ਲੈਂਦੇ ਆ ਤੁਸੀਂ ਘਰ? ਰਿੰਪਲ ਤਾਂ ਕਹਿੰਦੀ ਅਸੀਂ ਕਦੀ ਚਾਹ ਹੀ ਨਹੀਂ ਬਣਾਈ ਦੀ ਘਰ।
ਤੇ ਸਵੇਰ ਦੇ ਕਿਤੇ ਗਈ ਹੋ ਸੀਗੀ।
ਅੱਛਾ।
ਇਹਨਾਂ ਨੂੰ ਬੜਾ ਪਤਾ ਲੱਗਦਾ ਐਵੇਂ।
ਮੈਂ ਕੁਛ ਨਾ ਕੁਛ ਤਾਂ।
ਠੀਕ ਆ। ਤੇ ਭੁੱਖ ਨਿਭਾਣੇ ਕਾਹਦੇ? ਉਹ ਤਾਂ ਕਹਿੰਦੀ ਸਪਰਿੰਗ ਰੋਲ ਬਣਾਏ, ਕਦੀ ਕਹਿੰਦੀ ਅਸੀਂ ਬਣਾਏ ਪਨੀਰ ਦੇ ਰੋਲ ਬਣਾ ਲਏ, ਪਰੌਠੇ ਬਣਾ ਲਏ, ਤੂੰ ਕਿੱਥੇ ਭੁੱਖਾ ਰਹਿ ਗਿਆ?
ਕਿਹੜੇ ਪਨੀਰ ਵਾਲੇ ਪਕੌੜੇ? ਉਹ ਤਾਂ ਸ਼ੁਕਰ ਹੈ ਪ੍ਰਭਾਤ ਫੇਰੀਆਂ ਵਾਲਿਆਂ ਦਾ, ਉੱਥੇ ਸੀਰਨੀ ਬਦਾਨਾ ਉਹਨਾਂ ਦਿੱਤਾ ਸੀ, ਉਹਨਾਂ ਢਿੱਡ ਭਰਿਆ ਨਿਆਣਿਆਂ ਦਾ। ਪਨੀਰ ਵਾਲੇ ਪਕੌੜੇ ਬਣਾ ਖਲਾਉਂਦੀ ਉੱਥੇ। ਸਵੇਰ ਦੀ ਤਾਂ ਹੁਣ ਬੜੀ ਲੱਗਦੀ ਤੂੰ ਘਰ।
ਨਹੀਂ, ਰਿੰਪਲ ਤਾਂ ਉਧਰ ਨੂੰ ਆਈ ਸੀ ਭਰਾਵਾ, ਉਹ ਕਹਿੰਦੀ ਮੈਂ ਨਿਆਣਿਆਂ ਰੋਲ ਬਣਾ ਕੇ ਦੇ ਕੇ ਆਈ ਆ, ਤੇ ਹੁਣ ਕਹਿੰਦੀ ਅਸੀਂ ਪਰੌਠੇ ਖਾ ਲਏ। ਮੈਂ ਕਿਹਾ ਚੱਲ ਤੁਹਾਡਾ ਤਾਂ ਭਾਈ ਵਧੀਆ ਹੈ। ਚਲੋ।
ਚੱਲ ਉੱਠ ਹੁਣ, ਰੋਟੀ ਬਣਾ ਦੇ ਨਿਆਣਿਆਂ ਨੂੰ, ਭੁੱਖ ਲੱਗੀ ਹੋਆ।
ਆਟਾ ਹੈ ਨਹੀਂ।
ਭੈਣੇ, ਜਿਹੜੀ ਇੱਕ ਖੰਡ ਦੀ ਬੋਰੀ ਪੂਰੀ ਸਟਾ ਲੈਂਦੇ ਆ, ਉਹਦੀ ਜਗ੍ਹਾ ਸਾਰਾ ਹੀ ਰਾਸ਼ਨ ਥੋੜਾ ਥੋੜਾ ਲਿਆਇਆ ਕਰੋ ਘਰ।
ਕਿਹੜੀ ਖੰਡ ਦੀ ਬੋਰੀ?
ਭਰਾਵਾ, ਮੈਨੂੰ ਕਹਿੰਦੀ ਖੰਡ ਦੀ ਬੋਰੀ ਲਿਆਂਦੀ, ਉਹ ਆ ਬੈੱਡ ਤੇ ਸਿੱਟੀ ਉਹਦਾ, ਨਹੀਂ ਤਾਂ ਮੈਂ ਸੂਟ ਬੈੱਡ ਵਿੱਚੋਂ ਕੱਢ ਕੇ ਤੁਹਾਨੂੰ ਦੇ ਦੇਣੇ ਸੀ ਸੀਣ ਨੂੰ। ਤਾਂ ਕਹਿੰਦੀ ਮੇਰੇ ਤੋਂ ਨਹੀਂ ਚੱਕ ਹੋਣੀ ਬੋਰੀ।
ਆ ਮੈਂ ਤਾਂ 20 ਰੁਪਏ ਦੀ ਖੰਡ ਮੰਗਾਈ ਆ ਹੁਣ।
ਹਾਏ ਰੱਬਾ। ਚੱਲ ਠੀਕ ਹੈ ਰੈਂਪਲ, ਫਿਰ ਪੈਸੇ ਮੈਨੂੰ ਫੜਾ ਦੇਈਂ, ਜੇ ਸੂਟ ਸੀਣੇ ਆ ਤਾਂ ਉਹ ਵੀ ਫੜਾ ਜਾਈਂ ਕੱਲ ਨੂੰ। ਫਿਰ ਮੇਰੇ ਤੋਂ ਟਾਈਮ ਨਹੀਂ ਹੋਣਾ, ਮੈਨੂੰ ਹੋਰ ਵੀ ਸੂਟ ਆਏ ਵਾ। ਮੈਂ ਚੱਲਦੀ ਆ ਭੈਣੇ।
ਕਰਦਾ ਕੀ ਫਿਰਦਾ ਆ, ਬੇਇੱਜ਼ਤੀ ਕਰਾਤੀ ਮੇਰੀ, ਮੇਰੀ ਸਾਰੀ ਬਣੀ ਬਣਾਈ ਤੇ ਪਾਣੀ ਫੇਰ ਦਿੱਤਾ।
ਤੇ ਤੂੰ ਨਾ ਝੂਠ ਬੋਲਿਆ ਕਰ, ਨਾ ਗੱਪਾਂ ਮਾਰਿਆ ਕਰ।
ਗੱਪਾਂ ਤੇਰੇ ਕਰਕੇ ਮਾਰਦੀ ਆ, ਤੇਰੀ ਸੋਭਾ ਹੁੰਦੀ ਆ ਇਹਦੇ ਵਿੱਚ, ਨੰਬਰ ਬਣਾਉਂਦੀ ਆ।
ਆ ਭੁੱਖਾ ਮਾਰ ਦੇ, ਨੰਬਰ ਬਣਾਉਂਦੀ ਉੱਥੇ, ਮੈਨੂੰ ਵੀ ਲੋੜ ਏਦਾਂ ਨੰਬਰਾਂ ਦੀ।
ਨਾ ਆਟਾ ਨਾ ਖੰਡ ਨਾ ਕੁਛ ਨਾ ਲੈ ਕੇ ਆਉਂਦਾ ਦਾਣਾ, ਕੰਮ ਕਰੂੰਗਾ ਤੇ ਫੇਰ ਹੀ ਆਉਣਾ ਸਾਰਾ ਕੁਛ।
ਉਹ ਕਰ ਲੂੰਗਾ ਕੰਮ। ਚੱਲ ਆਟਾ ਪਿਆ ਉੱਥੇ ਕਿਲੋ ਕੁ, ਰੋਟੀ ਬਣਾ। ਤੇਰੀਆਂ ਗੱਪਾਂ ਨੇ ਮਾਰ ਲਿਆ।
ਹਾਏ ਰੱਬਾ, ਕੁਛ ਨਹੀਂ ਹਾਲ ਸੱਚੀ, ਇੰਨੀਆਂ ਗੱਪਾਂ, ਕਿਤੇ ਗੱਪਾਂ ਨੇ ਪਹਾੜ ਖੜੇ ਕਰਦੀ ਐ ਇਹ ਤਾਂ। ਮੈਂ ਕਿਹਾ ਚੱਲ ਦੇਖਾਂ ਤਾਂ ਸਹੀ ਕਿਹੜੇ ਇੰਨੇ ਭਾਰੇ ਸੂਟ ਇਹਦੇ ਕੋਲ ਪਏ ਆ। ਮੈਂ ਤਾਂ ਐਵੇਂ ਗੱਲਾਂ ਕਰੀ ਜਾਂਦੀ ਆ ਵੀ ਖਨੀ ਸੱਚੀ ਇਹਦੇ ਘਰ 'ਚ ਇੰਨੀ ਖੁੱਲ੍ਹ ਖੇਲ ਆ। ਜੇ ਰਵੀ ਨਾ ਹੁਣ ਮੌਕੇ ਤੇ ਆਉਂਦਾ ਤਾਂ ਮੈਂ ਫੇਰ ਯਕੀਨ ਕਰ ਲੈਣਾ ਸੀਗਾ। ਕਹਿੰਦੀ ਆ ਕਿ ਬੋਰੀ ਸਟਾਈ ਉਹ ਖੰਡ ਦੀ, ਤਾਂ ਘਰ ਦਾ ਤੇ ਨਾ ਰੋਟੀ ਬਣਾਉਣ ਨੂੰ ਆਟਾ ਵੀ ਨਹੀਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇੰਨੀਆਂ ਗੱਪਾਂ ਮਾਰਦੀ ਕਾਹਤੇ ਆ। ਗੱਲ ਗੱਲ ਤੇ ਗੱਪ, ਗੱਲ ਗੱਲ ਤੇ ਗੱਪ ਮਾਰਦੀ ਆ। ਜਿਹਨੂੰ ਮਰਜ਼ੀ ਪੁੱਛ ਲਓ, ਆਂਢ ਗੁਆਂਢ 'ਚ ਵੀ ਗੱਲ ਕਰ ਲਓ, ਬਸ ਉਹ ਇੱਦਾਂ ਹੀ ਦੱਸਦਾ। ਕੱਲ ਵੀ ਇਹਨੇ ਇੱਦਾਂ ਹੀ ਕੀਤੀ, ਸਬਜ਼ੀ ਖਣੀ ਲਈ ਦਦਨੀ ਉਹ ਸੜੇ ਜਿਹੇ ਬਤਾਊਂ, ਤਾਂ ਕਹਿੰਦੀ ਅਸੀਂ ਤਾਂ ਸ਼ਾਹੀ ਪਨੀਰ ਬਣਾਇਆ। ਮੈਂ ਤਾਂ ਹੈਰਾਨ ਹੀ ਆ ਇਹਦੀਆਂ ਗੱਲਾਂ ਤੋਂ। ਗੁਆਂਢਣ ਵੀ ਕੱਲ ਇੱਦਾਂ ਦੱਸੇ ਵੀ ਇਹਦਾ ਤਾਂ ਭੈਣੇ ਇਹੋ ਹੀ ਕੰਮ ਆ। ਜਿੰਨੀ ਕੁ ਬੰਦੇ ਦੇ ਘਰ 'ਚ ਹੈਗੀ ਆ, ਉਨੀ ਕੁ ਗੱਲ ਕਰਨੀ ਚਾਹੀਦੀ ਆ। ਐਵੇਂ ਗੱਲਾਂ ਨਾਲ ਹੀ ਮਹਿਲ ਖੜੇ ਕਰੀ ਜਾਓ ਬਿਨਾਂ ਮਤਲਬ ਤੋਂ ਹੀ। 400 ਰੁਪਈਆ ਦੇ ਨਹੀਂ ਹੋਇਆ ਕਿ ਮੇਰੇ ਤੋਂ ਤਾਂ 2-2 ਹਜ਼ਾਰ ਦੇ ਨੋਟ ਆ। ਹਾਏ, ਕੁਛ ਨਹੀਂ ਹਾਲ ਉੱਦਾਂ। ਬੰਦੇ ਨੂੰ ਉਨੀ ਕੁ ਗੱਲ ਕਰਨੀ ਚਾਹੀਦੀ ਆ ਜਿੰਨਾ ਕੁ ਕੋਲ ਹੈਗਾ ਆ। ਵਧਾ ਚੜਾ ਕੇ ਗੱਲ ਕਰਨੇ ਨਾਲ ਹੁੰਦਾ ਕੀ ਆ? ਇੰਨੀਆਂ ਗੱਪਾਂ ਵੀ ਨਹੀਂ ਮਾਰਨੀਆਂ ਚਾਹੀਦੀਆਂ।